ਹੋਰ ਜੀ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ। ਅਸੀਂ ਤਾਂ ਇਸੇ ਗੱਲ ਦਾ ਇਤਰਾਜ਼ ਕਰ ਰਹੇ ਹਾਂ ਵੀ ਸਾਡਾ ਤੀਜੀ ਵਾਰ ਐਸਸੀ ਕੋਟਾ, ਤੀਜੀ ਵਾਰ ਜਰਨਲ ਚ ਕਰਾਤਾ ਇਹਨਾਂ ਨੇ। ਜੇ ਸਾਡੇ ਐਸਸੀ ਕੋਟੇ ਚ ਆਉਂਦੀ, ਸਾਡਾ ਸਰਪੰਚ ਸਿੱਧੇ ਮੱਥੇ ਜਿੱਤਦਾ ਤੀ ਜੀ।
ਮੇਰੀ ਮਾਤਾ ਜੀ ਇਲੈਕਸ਼ਨ ਲੜ ਰਹੇ ਨੇਗੇ। ਮੇਰੇ ਪਿੰਡ ਵਾਸੀਆਂ ਨੂੰ ਬੇਨਤੀ ਆ ਹੱਥ ਜੋੜ ਕੇ ਕਿ ਮੇਰੀ ਮਾਤਾ ਜੀ ਦੀ ਵੱਧ ਤੋਂ ਵੱਧ ਸਪੋਰਟ, ਵੋਟ ਸਪੋਰਟ ਪਾਈ ਜਾਵੇ ਤਾਂ ਜੋ। ਸਭ ਤੋਂ ਪਹਿਲਾਂ ਜੀ ਅਸੀਂ ਮੇਰੇ ਨਗਰ ਨਿਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡਾ ਪੂਰਜੋਰ ਸਾਥ ਦੇ ਰਹੇ ਨੇ ਅਤੇ ਸਾਨੂੰ ਇਹ ਜਰਨਲ ਦੇ ਵਿੱਚ ਕਿਉਂ ਲੜਨਾ ਪੈ ਰਿਹਾ ਜੀ? 15 ਸਾਲ ਹੋ ਗਏ ਜੀ ਇਹ ਲਗਾਤਾਰ। ਜਿਹੜਾ ਸਾਡਾ ਪਿੰਡ ਹੈਗਾ, ਇਹ ਐਸਸੀ ਦਾ ਹੱਕ ਬਣਦਾ ਸੀਗਾ। ਪਿਛਲੀ ਵਾਰ ਵੀ ਜਰਨਲ ਕਰਾ ਗਏ ਜੀ, ਇਸ ਵਾਰ ਵੀ ਇਹਨਾਂ ਨੇ ਦੋ ਚਾਰ ਬੰਦਿਆਂ ਨੇ ਰਲ ਕੇ ਜੀ ਜਰਨਲ ਕਰਾ ਗਏ। ਸਾਨੂੰ ਜਰਨਲ ਦੇ ਵਿੱਚ ਲੜਨਾ ਪੈ ਰਿਹਾ ਜੀ। ਅਸੀਂ ਜੋ ਲੋਕਾਂ ਦੀਆਂ ਮੁਸ਼ਕਲਾਂ ਨੇ ਜੀ, ਉਹਨਾਂ ਨੂੰ ਪਹਿਲ ਦੇ ਆਧਾਰ 'ਤੇ ਪੂਰਾ ਕੀਤਾ ਜਾਊਗਾ, ਜਿਵੇਂ ਕਿ ਗੰਦੇ ਪਾਣੀ ਦਾ ਨਿਕਾਸ, ਟੋਭਿਆਂ ਦਾ ਇੱਥੇ ਬਹੁਤ ਮੁਸ਼ਕਲ ਹੈ ਜੀ। ਅਤੇ ਇਹ ਆਪਣੇ ਆਦਰਸ਼ ਸਕੂਲ ਨੂੰ ਸੜਕ, ਬੱਚਿਆਂ ਨੂੰ ਬਹੁਤ ਦਿੱਕਤ ਆ ਰਹੀ ਹੈਗੀ, ਉਹਨੂੰ ਵੀ ਅਸੀਂ ਪੱਕਾ ਬਣਾਵਾਂ, ਸੜਕ ਪੱਕੀ ਕਰਾਂਗੇ ਜੀ। ਅਤੇ ਬੈਠਣ ਵਾਸਤੇ ਆਪਣਾ ਪਾਰਕ ਬਣਾਇਆ ਜਾਊਗਾ ਜੀ। ਦਾਣਾ ਮੰਡੀ ਦਾ ਫੜ ਪੱਕਾ ਕੀਤਾ ਜਾਊਗਾ ਜੀ। ਫਲੇੜਾ ਕੈਂਚੀਆਂ ਤੱਕ, ਇੱਥੋਂ ਗੰਡੂਆਂ ਤੋਂ ਲੈ ਕੇ ਫਲੇੜਾ ਕੈਂਚੀਆਂ ਤੱਕ ਸੜਕ ਬਣਾਈ ਜਾਊਗੀ। ਸੁਵਿਧਾ ਕੇਂਦਰ ਦੀ ਬੈਕ ਸਾਈਡ ਪਾਰਕ ਦਾ ਪ੍ਰਬੰਧ ਕੀਤਾ ਜਾਊਗਾ। ਗੰਦੇ ਪਾਣੀ ਦਾ ਨਿਕਾਸ ਸੀਵਰੇਜ ਪਾ ਕੇ ਇਹਨੂੰ ਵੀ ਅਸੀਂ, ਇਹਦਾ ਵੀ ਨਿਕਾਸ ਕਰਵਾਵਾਂਗੇ ਜੀ। ਅਤੇ ਲੋੜਵੰਦ ਪਰਿਵਾਰਾਂ ਨੂੰ ਆਟਾ ਦਾਲ ਸਕੀਮ, RO ਦਾ ਪ੍ਰਬੰਧ ਕੀਤਾ ਜਾਊਗਾ ਜੀ। ਬੁਢੇਪਾ ਪੈਨਸ਼ਨ, ਅੰਗਹੀਣ ਪੈਨਸ਼ਨ, ਇਹ ਵੀ ਅਸੀਂ ਬਣਦੇ ਲੋੜਵੰਦ ਪਰਿਵਾਰਾਂ ਨੂੰ ਜੀ ਇਹ ਕਰਵਾਈਆਂ ਜਾਣਗੀਆਂ ਜੀ। ਪਿੰਡ ਦੇ ਸ਼ਮਸ਼ਾਨ ਘਾਟ ਵੇਖਣ ਯੋਗ ਬਣਾਏ ਜਾਣਗੇ। ਗਰਾਊਂਡ ਵਿੱਚ ਸਹੂਲਤ, ਜਿੰਮ ਦਾ ਪ੍ਰਬੰਧ ਕੀਤਾ ਜਾਊਗਾ ਜੀ। ਗਰਾਊਂਡ ਨੂੰ ਸਾਫ਼ ਅਤੇ ਸੋਹਣਾ ਬਣਾਇਆ ਜਾਊਗਾ। ਅਸੀਂ ਲੋਕਾਂ ਦੀਆਂ ਮੁਸ਼ਕਲਾਂ ਨੇ ਜੋ ਵੀ, ਜਿੰਨੀਆਂ ਵੀ ਮੁਸ਼ਕਲਾਂ ਨੇ ਜੀ, ਉਹਨਾਂ ਨੂੰ ਪੂਰੀ ਕਰਨ ਦੀ ਪੂਰੀ ਵਾਧਾ ਲਾਵਾਂਗੇ। ਨੰਬਰ 1 ਜੀ, ਆਦਰਸ਼ ਸਕੂਲ ਦੀ ਸੜਕ ਬਣਾਵਾਂਗੇ ਜੀ।
ਨੰਬਰ 2 ਜੀ, ਮੁਸਲਮਾਨ ਭਾਈਚਾਰੇ ਦੀਆਂ ਕਬਰਾਂ ਤੱਕ ਸੜਕ ਦਾ ਪ੍ਰਬੰਧ ਕੀਤਾ ਜਾਊਗਾ। ਗੰਡੂਆਂ ਤੋਂ ਲੈ ਕੇ ਫਲੇੜਾ ਕੈਂਚੀਆਂ ਤੱਕ ਸੜਕ ਬਣਾਈ ਜਾਵੇਗੀ। ਦਾਣਾ ਮੰਡੀ ਦਾ ਫੜ ਹੋਰ ਪੱਕਾ ਕੀਤਾ ਜਾਵੇਗਾ। ਚੋਰੀਆਂ ਨੂੰ ਮੁੱਖ ਦੇਖਦੇ ਹੋਏ ਸੀਸੀ ਕੈਮਰਿਆਂ ਦਾ ਪ੍ਰਬੰਧ ਕੀਤਾ ਜਾਊਗਾ। ਸੁਵਿਧਾ ਕੇਂਦਰ ਦੀ ਬੈਕ ਸਾਈਡ ਪਾਰਕ ਬਣਾਇਆ ਜਾਵੇਗਾ। ਪਿੰਡ ਦੇ ਗੰਦੇ ਪਾਣੀ ਦਾ ਨਿਕਾਸ ਕਰਵਾਇਆ ਜਾਵੇਗਾ। ਲੋੜਵੰਦ ਪਰਿਵਾਰਾਂ ਨੂੰ ਆਟਾ ਦਾਲ ਸਕੀਮ, ਇਹਦੇ ਰਾਸ਼ਨ ਕਾਰਡ ਬਣਾਏ ਜਾਣਗੇ। ਨਰੇਗਾ ਦੇ ਕੰਮ ਲਈ ਜੋਬ ਕਾਰਡ ਬਣਾਏ ਜਾਣਗੇ। ਕੋਈ ਗਰੀਬ ਪਰਿਵਾਰ ਜੋ ਬਿਮਾਰੀ ਤੋਂ ਪੀੜਤ ਹੈ, ਉਸ ਦਾ ਇਲਾਜ ਕਰਵਾਇਆ ਜਾਵੇਗਾ। ਪਿੰਡ ਵਿੱਚ ਲੋੜਵੰਦ ਪਰਿਵਾਰਾਂ ਨੂੰ ਬੁਢੇਪਾ ਪੈਨਸ਼ਨ, ਅੰਗਹੀਣ, ਵਿਧਵਾ ਪੈਨਸ਼ਨ ਪਹਿਲ ਦੇ ਆਧਾਰ 'ਤੇ ਲਵਾਈਆਂ ਜਾਣਗੀਆਂ। ਪਿੰਡ ਵਿੱਚ ਸ਼ਮਸ਼ਾਨ ਘਾਟ ਦੀਆਂ ਚਾਰ ਦੀਵਾਰੀਆਂ, ਹੋਰ ਵੀ ਜੋ ਵੀ ਸਾਫ਼ ਸਫਾਈ ਦਾ ਕੰਮ ਹੋਊਗਾ, ਉਹ ਕਰਵਾਇਆ ਜਾਵੇਗਾ। ਗਰਾਊਂਡ ਵਿੱਚ ਸਹੂਲਤ ਲੈਸ ਜਿੰਮ ਦਾ ਪ੍ਰਬੰਧ ਕੀਤਾ ਜਾਵੇਗਾ। ਗਰਾਊਂਡ ਵਿੱਚ ਸਾਫ਼ ਸੋਹਣਾ ਬਣਾਉਣ ਉੱਤੇ ਕੰਮ ਕੀਤਾ ਜਾਵੇਗਾ। ਪਿੰਡ ਵਿੱਚ ਲੋੜਵੰਦ ਪਰਿਵਾਰਾਂ ਨੂੰ ਪਲਾਟ ਕੱਟ ਕੇ ਦਿੱਤੇ ਜਾਣਗੇ। ਝਾਲ ਵਾਲੇ ਮੋਗੇ ਨੂੰ ਖੇਤਾਂ ਤੱਕ ਪਾਈਪਲਾਈਨ ਪਾਈ ਜਾਵੇਗੀ। ਵਾਟਰ ਬਾਕਸ ਚਾਲੂ ਕਰਵਾ ਕੇ ਜੀ ਆਰਓ ਦਾ ਪ੍ਰਬੰਧ ਕੀਤਾ ਜਾਵੇਗਾ। ਮੱਝਾਂ ਲਈ ਸਾਫ਼ ਟੋਭਿਆਂ ਦਾ ਪ੍ਰਬੰਧ ਕੀਤਾ ਜਾਊਗਾ। ਗਲੀਆਂ ਨਾਲੀਆਂ ਪੱਕੀਆਂ ਕੀਤੀਆਂ ਜਾਣਗੀਆਂ। ਪਿੰਡ ਵਿੱਚ ਸਫਾਈ ਦਾ ਖਾਸ ਪ੍ਰਬੰਧ ਕੀਤਾ ਜਾਵੇਗਾ। ਮੇਰੀ ਮਾਤਾ ਜੀ ਗੁਰਮੇਲ ਕੌਰ ਜੀ ਇਲੈਕਸ਼ਨ ਲੜ ਰਹੇ ਨੇ, ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਕਰੋ ਤਾਂ ਜੋ ਅਸੀਂ ਪਿੰਡ ਦਾ ਵਿਕਾਸ ਕਰਾ ਸਕੀਏ। ਧੰਨਵਾਦ ਜੀ।
ਹੋਰ ਜੀ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ। ਅਸੀਂ ਤਾਂ ਇਸੇ ਗੱਲ ਦਾ ਇਤਰਾਜ਼ ਕਰ ਰਹੇ ਹਾਂ ਵੀ ਸਾਡਾ ਤੀਜੀ ਵਾਰ ਐਸਸੀ ਕੋਟਾ, ਤੀਜੀ ਵਾਰ ਜਨਰਲ ਚ ਕਰਾਤਾ ਇਹਨਾਂ ਨੇ। ਜੇ ਸਾਡਾ ਐਸਸੀ ਕੋਟੇ ਚ ਆਉਂਦੀ, ਸਾਡਾ ਸਰਪੰਚ ਸਿੱਧੇ ਮੱਥੇ ਜਿੱਤਦਾ ਤੀ ਜੀ। ਇਹ ਆਈ ਵਾਰ ਉਹ 'ਚ ਕਰਾ ਲੈਣੇ, ਸਾਨੂੰ ਇਹ 'ਚ ਜਨਰਲ 'ਚ ਲੜਨ ਦੀ ਕੀ ਲੋੜ ਤੀ ਚੋਣ। ਅਸੀਂ ਇਸੇ ਮੁਸ਼ਕਲਾਂ ਦੇ ਉਸ ਕਰਕੇ ਸਰਪੰਚ ਨੂੰ, ਲਖਵੰਤ ਸਿੰਘ ਨੂੰ ਮੈਦਾਨ 'ਚ ਖੜ੍ਹਾ ਕਰਿਆ ਅਤੇ ਨਹੀਂ ਸਾਨੂੰ ਕੋਈ ਜ਼ਰੂਰਤ ਨਹੀਂ ਤੀ।
ਕਿਵੇਂ ਫਿਰ ਜਿਤਾਓਗੇ ਪੂਰਾ ਇਹਨਾਂ ਨੂੰ?
ਪੂਰਾ ਜੱਚ ਕੇ ਜਿਤਾਵਾਂਗੇ ਜੀ।
ਸਾਰਾ ਭਾਈਚਾਰਾ ਇੱਕ
ਸਾਰਾ ਭਾਈਚਾਰਾ ਇੱਕ ਜੁੜ ਕੇ ਤਾਂ ਖੜ੍ਹਾ ਕਰਿਆ ਜੀ। ਇਹ ਤਿੰਨੇ ਚਾਰੇ ਵਿੜਾਂ ਦਾ ਏਕਾ ਹੋ ਕੇ ਫੇਰ ਤੁਰਿਆ ਗਾ ਚੋਣ ਵੱਲ ਨੂੰ ਜੀ, ਮੈਦਾਨ 'ਚ ਫੇਰ ਲਿਆਂਦਾ ਗਾ। ਵੱਧ ਚੜ੍ਹ ਕੇ ਜਿਤਾਵਾਂਗੇ ਇਹਨੂੰ ਜੀ।
ਵੱਡੀ ਲੀਡ ਨਾਲ ਜਿਤਾਵਾਂਗੇ?
ਵੱਡੀ ਲੀਡ ਨਾਲ ਜਿਤਾਵਾਂਗੇ ਜੀ।